ਹੁਣ ਤੁਸੀਂ ਦੇਖ ਲਿਆ ਨਾ ਸੁੱਚਾ ਸਿੰਘ ਲੰਗਾਹ, ਜਿਹੜਾ ਪਹਿਲਾਂ ਇੱਕ ਜਨਾਨੀ ਦੇ ਨਾਲ ਇਲੂ ਇਲੂ ਕਰਦਾ ਫੜ ਲਿਆ ਸੀਗਾ, ਉਹਦਾ ਮੁੰਡਾ ਉਹੀ ਉਹ ਵੀ ਉਹੀ ਚੱਕਰਾਂ 'ਚ ਪਿਆ ਹੋਇਆ ਆਪਣੇ ਪਿਓ ਦੇ ਚੱਕਰਾਂ ਦੇ ਵਿੱਚ। ਉਹ ਵੀ ਇੱਕ ਕੁੜੀ ਨੂੰ, ਚਾਰ ਮੁੰਡੇ ਇੱਕ ਕੁੜੀ ਨੂੰ ਨਾਲ ਲੈ ਕੇ ਵੀ ਨਾਲੇ ਸ਼ਬਾਬ ਕਰਾਂਗੇ ਤੇ ਨਾਲੇ ਚਿੱਟੇ ਦੇ ਕੱਸ ਲਾਵਾਂਗੇ, ਚਿੱਟਾ ਪੀਵਾਂਗੇ। ਫੜ ਲਿਆ ਨਾ ਉੱਥੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਨੇ। ਉਸ ਟਾਈਮ ਨੂੰ ਯਾਦ ਕਰੋ ਜਦ ਅਕਾਲੀ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀਗੀ। ਇਹ ਬੰਦਿਆਂ ਨੇ ਕਿਵੇਂ ਪਲੈਨਿੰਗ ਕਰਕੇ ਜੱਜਾਂ ਨੂੰ, ਪੁਲਿਸ ਵਾਲਿਆਂ ਨੂੰ ਤੇ ਆਪ ਰਾਜਨੀਤਿਕ ਲੋਕਾਂ ਨੇ ਇੱਕ ਗੱਠਜੋੜ ਬਣਾਇਆ ਸੀ ਵੀ ਚਿੱਟੇ ਦੇ ਪੈਰ ਕਿਵੇਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਸਾਰਨੇ ਨੇ। ਪੰਜਾਬੀਓ, ਵਾਹਿਗੁਰੂ ਦੇ ਘਰ ਦੇਰ ਆ ਪਰ ਅੰਧੇਰ ਨਹੀਂ। ਹੁਣ ਤੁਸੀਂ ਦੇਖ ਲਿਆ ਨਾ ਸੁੱਚਾ ਸਿੰਘ ਲੰਗਾਹ, ਜਿਹੜਾ ਪਹਿਲਾਂ ਇੱਕ ਜਨਾਨੀ ਦੇ ਨਾਲ ਇਲੂ ਇਲੂ ਕਰਦਾ ਫੜ ਲਿਆ ਸੀਗਾ, ਉਹਦਾ ਮੁੰਡਾ ਉਹੀ ਉਹ ਵੀ ਉਹੀ ਚੱਕਰਾਂ 'ਚ ਪਿਆ ਹੋਇਆ ਆਪਣੇ ਪਿਓ ਦੇ ਚੱਕਰਾਂ ਦੇ ਵਿੱਚ। ਉਹ ਵੀ ਇੱਕ ਕੁੜੀ ਨੂੰ, ਚਾਰ ਮੁੰਡੇ ਇੱਕ ਕੁੜੀ ਨੂੰ ਨਾਲ ਲੈ ਕੇ ਵੀ ਨਾਲੇ ਸ਼ਬਾਬ ਕਰਾਂਗੇ ਤੇ ਨਾਲੇ ਚਿੱਟੇ ਦੇ ਕੱਸ ਲਾਵਾਂਗੇ, ਚਿੱਟਾ ਪੀਵਾਂਗੇ। ਫੜ ਲਿਆ ਨਾ ਉੱਥੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਨੇ। ਬਾਈ ਜੀ, ਤੁਸੀਂ ਉਸ ਟਾਈਮ ਨੂੰ ਯਾਦ ਕਰੋ ਜਦ ਅਕਾਲੀ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀਗੀ। ਇਹ ਬੰਦਿਆਂ ਨੇ ਕਿਵੇਂ ਪਲੈਨਿੰਗ ਕਰਕੇ ਜੱਜਾਂ ਨੂੰ, ਪੁਲਿਸ ਵਾਲਿਆਂ ਨੂੰ ਤੇ ਆਪ ਰਾਜਨੀਤਿਕ ਲੋਕਾਂ ਨੇ ਇੱਕ ਗੱਠਜੋੜ ਬਣਾਇਆ ਸੀ ਵੀ ਚਿੱਟੇ ਦੇ ਪੈਰ ਕਿਵੇਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਸਾਰਨੇ ਨੇ। ਪੰਜਾਬ ਨੂੰ ਨਸ਼ਿਆਂ ਦੇ ਮੌਤ ਦੀ ਮੰਡੀ ਬਣਾ ਦਿੱਤਾ। ਸੁਖਬੀਰ ਬਾਦਲ ਨੇ ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ ਡੋਡਿਆਂ ਦੇ ਠੇਕੇ ਬੰਦ ਕਰਵਾਤੇ ਤੇ ਲਗਭਗ ਸੈਂਕੜੇ ਕਰੋੜ ਰੁਪਏ ਦੀ ਕਮਾਈ ਉਧਰ ਦਿੰਦਾ ਰਿਹਾ ਐਮਪੀ ਤੇ ਰਾਜਸਥਾਨ ਦੇ ਵਿੱਚ, ਜਿਹੜੇ ਉਹਨਾਂ ਨੂੰ ਨੁਕਸਾਨ ਹੁੰਦਾ ਸੀ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਚਿੱਟਾ ਵਿਕੇ। ਮੈਂ ਕਿਉਂ ਕਿਹਾ ਵਾ ਵੀ ਪਰਮਾਤਮਾ ਦੇ ਘਰ ਦੇਰ ਆ ਪਰ ਅੰਧੇਰ ਨਹੀਂ। ਆ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਚਿੱਟਾ ਪੀਣ ਲੱਗ ਗਿਆ ਨਾ, ਤੇ ਦੇਖਿਓ ਸਹੀ ਵੀਰਿਓ, ਜਿਵੇਂ ਇਹਨਾਂ ਨੇ ਘਰਾਂ ਦੇ ਵਿੱਚ ਸਤਰ ਵਸਾਏ ਨੇ, ਕਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਲੱਖਾਂ ਸਿਵੇ ਵਾਲੇ ਨੇ। ਹਜੇ ਦੇਖਿਓ ਇਹਨਾਂ ਲੀਡਰਾਂ ਦੇ ਨੌ ਨੌਜਵਾਨ ਪੁੱਤ ਹਜੇ ਮਰਨਗੇ ਵੀ, ਹਜੇ ਕੇਸ ਬਹੁਤ ਸਾਹਮਣੇ ਵੀ ਆਉਣਗੇ ਤੇ ਨਾਮਰਦ ਵੀ ਹੋਣਗੇ, ਤੇ ਇਹਨਾਂ ਲੀਡਰਾਂ ਦੇ ਬੱਚਿਆਂ ਦੇ ਬੇਬੀ ਟਿਊਬ ਸੈਂਟਰਾਂ 'ਚ ਜਵਾਕ ਜੰਮਣਗੇ। ਜਿਵੇਂ ਇਹਨਾਂ ਦਾ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਹੁੰਦਾ ਸੀ ਵੀ ਬੇਬੀ ਟਿਊਬ ਸੈਂਟਰਾਂ 'ਚ ਯੂਪੀ ਬਿਹਾਰ ਦਾ ਬੀਰਜ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਪਾਇਆ ਜਾਂਦਾ ਵਾ। ਲੱਖਾਂ ਸੱਥਰ ਵਿਛੇ ਨੇ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ। ਤੇ ਅੱਜ ਵੀ ਸਾਡੀ ਨੌਜਵਾਨੀ ਇਹ ਨਹੀਂ ਪਤਾ ਹੈਗਾ, ਪਹਿਲਾਂ ਅਠਾਰਾਂ, ਪਹਿਲਾਂ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਦੀ ਨੌਜਵਾਨੀ ਨੂੰ ਚਿੱਟਾ ਖਾਂਦੀ ਸੀਗੀ, ਤੇ ਹੁਣ ਇਸ ਟਾਈਮ ਚੌਦਾਂ ਸਾਲ, ਸੋਲਾਂ ਸਾਲ ਦਿਆਂ ਨੂੰ ਚਿੱਟਾ ਚਿੱਟਾ ਚਿੱਟੇ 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 ਦੇ ਕਾਰਨ ਨੌਜਵਾਨੀ ਮਰ ਰਹੀ ਹੈ। ਇਹਦੇ ਕਰਕੇ ਪਰਮਾਤਮਾ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇਹੀ ਤੁਹਾਡੇ ਕੋਲ ਬੇਨਤੀ ਕਰਨੀ ਚਾਹੁੰਦੇ ਆ। ਇੱਕ ਤਾਂ ਜੇਕਰ ਇਹ ਬੇਨਤੀ ਕਰਦੇ ਹਾਂ ਵੀ ਪੰਜਾਬ 'ਚ ਅਫੀਮ ਡੋਡੇ ਲਾਗੂ ਹੋ ਜਾਣ, ਜਿਵੇਂ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਲਾਗੂ ਨੇ, ਸਾਡੇ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਕਾਰਡ ਬਣ ਜਾਣ, ਬੇਬੀ ਟਿਊਬ ਸੈਂਟਰਾਂ ਨੂੰ ਠੱਲ ਪਊਗੀ, ਲੁੱਟਾਂ ਖੋਹਾਂ ਘਟ ਜਾਣਗੀਆਂ, ਤਲਾਕਾਂ ਦੀ ਗਿਣਤੀ ਤੇ ਰੋਕ ਲੱਗੂਗੀ, ਜੇਲ੍ਹਾਂ ਖਾਲੀ ਹੋ ਜਾਣਗੀਆਂ, ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋ ਜਾਊਗਾ। ਤੇ ਲੀਡਰਾਂ ਨੂੰ ਤਾਂ ਅਸੀਂ ਕਹਿਣਾ ਨਹੀਂ ਹੈਗਾ, ਕਿਸਾਨ ਲੀਡਰਾਂ ਨੂੰ, ਕਿਉਂਕਿ ਇਹ ਤਾਂ ਸਾਡੇ ਗੁਰੂ ਨੂੰ ਵਧਾਵਾ ਦੇ ਚੁੱਕੇ ਨੇ। ਤੇ ਅਸੀਂ ਤਾਂ ਹੁਣ ਇਹੀ ਕਵਾਂਗੇ ਵੀ ਹੇ ਪਰਮਪਿਤਾ ਪਰਮਾਤਮਾ ਕਿਰਪਾ ਕਰ, ਅੱਜ ਲੰਗਾਹ ਦਾ ਮੁੰਡਾ ਚਿੱਟਾ ਪੀਣ ਲੱਗਿਆ, ਜਿਹਨੇ ਪੰਜਾਬ ਨੂੰ ਨਸ਼ਿਆਂ ਤੇ ਮੌਤ ਦੀ ਮੰਡੀ ਬਣਾਇਆ, ਉਹਨਾਂ ਦੇ ਪੁੱਤ ਵੀ, ਉਹਨਾਂ ਦੇ ਜਵਾਈ ਵੀ ਇਹ ਚਿੱਟੇ ਨਾਲ, ਚਿੱਟੇ ਦੇ ਘਰਸ ਦੇ ਵਿੱਚ ਆਉਣ, ਉਹਨਾਂ ਨੂੰ ਪਤਾ ਲੱਗੇ ਵੀ ਮਰਨਾ ਕੀ ਹੁੰਦਾ ਵਾ। ਜਦ ਘਰਾਂ ਦੇ ਵਿੱਚ ਚਿੱਟੀਆਂ ਦਰੀਆਂ ਵਿਛਦੀਆਂ ਨੇ, ਉਹਦੇ ਦਰੀਆਂ ਵਿਛਣ ਨਾਲ ਘਰਾਂ 'ਚ ਵਹਿਣ ਪੈਂਦੇ ਨੇ, ਉਹਦੇ ਨਾਲ ਕੀ ਹੁੰਦਾ ਵਾ, ਕਿਵੇਂ ਸਾਡੇ ਨੌ ਸਾਡਾ ਨੌਜਵਾਨ ਪੁੱਤ ਮਰਦਾ, ਕਿਵੇਂ ਉਹਦੇ ਮਾਂ-ਬਾਪ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਹੁਣ ਦੇਖਿਆ ਕੋਈ ਸਾਡਾ ਪੰਜਾਬ ਦੇ ਮੌਕਾ ਪ੍ਰਸਤ ਲੀਡਰ ਕੋਈ ਬੋਲਿਆ ਅਫੀਮ ਡੋਡਿਆਂ ਦੇ ਹੱਕ ਦੇ ਵਿੱਚ? ਰਾਜਾ ਵੜਿੰਗ, ਸਿਮਰਨਜੀਤ ਸਿੰਘ ਮਾਨ, ਬਲਵੰਤ ਸਿੰਘ ਰਾਮੂਵਾਲੀਆ, ਸੁਖਬੀਰ ਬਾਦਲ ਕਾਉਂਦੇ ਸਿਰ ਜਿੰਨੀ ਖਾਂਦੇ ਨੇ। ਮੋਦੀ ਨੂੰ ਜਿਹੜਾ ਪੰਜਾਬ ਵਿਰੋਧੀ ਕਹਿੰਦੇ ਨੇ, ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਦੂਜਿਆਂ ਸੂਬਿਆਂ ਨੂੰ ਦਿੱਤਾ। ਜੇ ਸਾਡੇ ਕਿਸਾਨ ਲੀਡਰ ਚਾਹੁੰਦੇ ਤਾਂ ਚਾਲੀ ਤੋਂ ਪੰਜਾਹ ਹਜ਼ਾਰ ਪਰਮਿਟ ਸਾਡੇ ਪੰਜਾਬ ਦੇ ਕਰਜ਼ਾਈ ਕਿਸਾਨਾਂ ਨੂੰ ਮਿਲ ਸਕਦਾ ਸੀ। ਇਹਦੇ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰੋ, ਜਿਹਨੇ ਪੰਜਾਬ ਨੂੰ ਨਸ਼ਿਆਂ ਦੀ ਮੌਤ ਦੀ ਮੰਡੀ ਬਣਾਇਆ, ਇਹਨਾਂ ਦੇ ਘਰੇ ਵੀ ਸਤਰ ਵਿਛਣ ਤੇ ਇਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਕੀ ਅਸੀਂ ਪੰਜਾਬ ਦੇ ਨਾਲ ਧਰੋਹ ਕਮਾਇਆ ਸੀਗਾ, ਕਿਵੇਂ ਪੰਜਾਬ ਨੂੰ ਅਸੀਂ ਨਸ਼ਿਆਂ ਦੀ ਤੇ ਮੌਤ ਦੀ ਮੰਡੀ ਬਣਾਇਆ ਸੀ, ਤਲਾਕਾਂ ਦੀ ਗਿਣਤੀ, ਲੁੱਟਾਂ ਖੋਹਾਂ ਕਿਵੇਂ ਪੰਜਾਬ ਦੇ ਵਿੱਚ ਵਧੀਆਂ। ਤੇ ਇਹੀ ਬੇਨਤੀ ਕਰਨੀ ਚਾਹੁੰਦੇ ਆ। ਨਾਲੇ ਅਫੀਮ ਡੋਡੇ ਖਾਣ ਵਾਲਿਓ, ਤੁਸੀਂ ਅਪਰਾਧੀ ਨਹੀਂ, ਤੁਸੀਂ ਬਿਮਾਰ ਹੋ, ਅੱਗੇ ਆਓ, ਲੋਕ ਸਭਾ ਦੀਆਂ ਚੋਣਾਂ ਨੇ, ਮੋਦੀ ਤੋਂ ਮੰਗ ਕਰਾਂਗੇ ਤਾਂ ਮੋਦੀ ਆਪਣੀ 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 ਲੋੜ ਨੂੰ ਪੂਰਾ ਕਰੂਗਾ। ਉਹ ਅਕਾਲੀ ਕਾਂਗਰਸ ਤੇ ਹੋਰ ਪਾਰਟੀਆਂ ਵਰਗਾ ਨਹੀਂ ਹੈਗਾ। ਅਸੀਂ ਇੱਕ ਵਾਰ ਮੰਗ ਕਰਕੇ ਤਾਂ ਦੇਖੀਏ ਨਾ। ਹੁਣ ਤੁਸੀਂ ਦੇਖ ਲਿਆ ਨਾ ਸੁੱਚਾ ਸਿੰਘ ਲੰਗਾਹ, ਜਿਹੜਾ ਪਹਿਲਾਂ ਇੱਕ ਜਨਾਨੀ ਦੇ ਨਾਲ ਇਲੂ ਇਲੂ ਕਰਦਾ ਫੜ ਲਿਆ ਸੀਗਾ, ਉਹਦਾ ਮੁੰਡਾ ਉਹੀ ਉਹ ਵੀ ਉਹੀ ਚੱਕਰਾਂ 'ਚ ਪਿਆ ਹੋਇਆ ਆਪਣੇ ਪਿਓ ਦੇ ਚੱਕਰਾਂ ਦੇ ਵਿੱਚ। ਉਹ ਵੀ ਇੱਕ ਕੁੜੀ ਨੂੰ ਚਾਰ ਮੁੰਡੇ ਇੱਕ ਕੁੜੀ ਨੂੰ ਨਾਲ ਲੈ ਕੇ ਵੀ ਨਾਲੇ ਸ਼ਬਾਬ ਕਰਾਂਗੇ ਤੇ ਨਾਲੇ ਚਿੱਟੇ ਦੇ ਕੱਸ ਲਾਵਾਂਗੇ, ਚਿੱਟਾ ਪੀਵਾਂਗੇ। ਫੜ ਲਿਆ ਨਾ ਉੱਥੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਨੇ। ਉਸ ਟਾਈਮ ਨੂੰ ਯਾਦ ਕਰੋ ਜਦ ਅਕਾਲੀ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀਗੀ। ਇਹ ਬੰਦਿਆਂ ਨੇ ਕਿਵੇਂ ਪਲੈਨਿੰਗ ਕਰਕੇ ਜੱਜਾਂ ਨੂੰ, ਪੁਲਿਸ ਵਾਲਿਆਂ ਨੂੰ ਤੇ ਆਪ ਰਾਜਨੀਤਿਕ ਲੋਕਾਂ ਨੇ ਇੱਕ ਗੱਠਜੋੜ ਬਣਾਇਆ ਸੀ ਵੀ ਚਿੱਟੇ ਦੇ ਪੈਰ ਕਿਵੇਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਸਾਰਨੇ ਨੇ। ਪੰਜਾਬੀਓ, ਵਾਹਿਗੁਰੂ ਦੇ ਘਰ ਦੇਰ ਆ ਪਰ ਅੰਧੇਰ ਨਹੀਂ। ਹੁਣ ਤੁਸੀਂ ਦੇਖ ਲਿਆ ਨਾ ਸੁੱਚਾ ਸਿੰਘ ਲੰਗਾਹ, ਜਿਹੜਾ ਪਹਿਲਾਂ ਇੱਕ ਜਨਾਨੀ ਦੇ ਨਾਲ ਇਲੂ ਇਲੂ ਕਰਦਾ ਫੜ ਲਿਆ ਸੀਗਾ, ਉਹਦਾ ਮੁੰਡਾ ਉਹੀ ਉਹ ਵੀ ਉਹੀ ਚੱਕਰਾਂ 'ਚ ਪਿਆ ਹੋਇਆ ਆਪਣੇ ਪਿਓ ਦੇ ਚੱਕਰਾਂ ਦੇ ਵਿੱਚ। ਉਹ ਵੀ ਇੱਕ ਕੁੜੀ ਨੂੰ ਚਾਰ ਮੁੰਡੇ ਇੱਕ ਕੁੜੀ ਨੂੰ ਨਾਲ ਲੈ ਕੇ ਵੀ ਨਾਲੇ ਸ਼ਬਾਬ ਕਰਾਂਗੇ ਤੇ ਨਾਲੇ ਚਿੱਟੇ ਦੇ ਕੱਸ ਲਾਵਾਂਗੇ, ਚਿੱਟਾ ਪੀਵਾਂਗੇ। ਫੜ ਲਿਆ ਨਾ ਉੱਥੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਨੇ। ਬਾਈ ਜੀ, ਤੁਸੀਂ ਉਸ ਟਾਈਮ ਨੂੰ ਯਾਦ ਕਰੋ ਜਦ ਅਕਾਲੀ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਹੁੰਦੀ ਸੀਗੀ। ਇਹ ਬੰਦਿਆਂ ਨੇ ਕਿਵੇਂ ਪਲੈਨਿੰਗ ਕਰਕੇ ਜੱਜਾਂ ਨੂੰ, ਪੁਲਿਸ ਵਾਲਿਆਂ ਨੂੰ ਤੇ ਆਪ ਰਾਜਨੀਤਿਕ ਲੋਕਾਂ ਨੇ ਇੱਕ ਗੱਠਜੋੜ ਬਣਾਇਆ ਸੀ ਵੀ ਚਿੱਟੇ ਦੇ ਪੈਰ ਕਿਵੇਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਪਸਾਰਨੇ ਨੇ। ਪੰਜਾਬ ਨੂੰ ਨਸ਼ਿਆਂ ਦੇ ਮੌਤ ਦੀ ਮੰਡੀ ਬਣਾਤਾ। ਸੁਖਬੀਰ ਬਾਦਲ ਨੇ ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ ਡੋਡਿਆਂ ਦੇ ਠੇਕੇ ਬੰਦ ਕਰਵਾਤੇ ਤੇ ਲਗਭਗ ਸੈਂਕੜੇ ਕਰੋੜ ਰੁਪਏ ਦੀ ਕਮਾਈ ਉਧਰ ਦਿੰਦਾ ਰਿਹਾ ਐਮਪੀ ਤੇ ਰਾਜਸਥਾਨ ਦੇ ਵਿੱਚ, ਜਿਹੜੇ ਉਹਨਾਂ ਨੂੰ ਨੁਕਸਾਨ ਹੁੰਦਾ ਸੀ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਚਿੱਟਾ ਵਿਕੇ। ਮੈਂ ਕਿਉਂ ਕਿਹਾ ਵਾ ਵੀ ਪਰਮਾਤਮਾ ਦੇ ਘਰ ਦੇਰ ਆ ਪਰ ਅੰਧੇਰ ਨਹੀਂ। ਆ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਚਿੱਟਾ ਪੀਣ ਲੱਗ ਗਿਆ ਨਾ, ਤੇ ਦੇਖਿਓ ਸਹੀ ਵੀਰਿਓ, ਜਿਵੇਂ ਇਹਨਾਂ ਨੇ ਘਰਾਂ ਦੇ ਵਿੱਚ ਸਤਰ ਵਸਾਏ ਨੇ, ਕਿਵੇਂ ਇਹਨਾਂ ਨੇ ਪੰਜਾਬ ਦੇ ਵਿੱਚ ਲੱਖਾਂ ਸਿਵੇ ਵਾਲੇ ਨੇ। ਹਜੇ ਦੇਖਿਓ ਇਹਨਾਂ ਲੀਡਰਾਂ ਦੇ ਨੌ ਨੌਜਵਾਨ ਪੁੱਤ ਹਜੇ ਮਰਨਗੇ ਵੀ, ਹਜੇ ਕੇਸ ਬਹੁਤ ਸਾਹਮਣੇ ਵੀ ਆਉਣਗੇ ਤੇ ਨਾਮਰਦ ਵੀ ਹੋਣਗੇ, ਤੇ ਇਹਨਾਂ ਲੀਡਰਾਂ ਦੇ ਬੱਚਿਆਂ ਦੇ ਬੇਬੀ ਟਿਊਬ ਸੈਂਟਰਾਂ 'ਚ ਜਵਾਕ ਜੰਮਣਗੇ। ਜਿਵੇਂ ਇਹਨਾਂ ਦਾ ਅਕਾਲ ਤਖਤ ਦਾ ਜਥੇਦਾਰ ਕਹਿੰਦਾ ਹੁੰਦਾ ਸੀ ਵੀ ਬੇਬੀ ਟਿਊਬ ਸੈਂਟਰਾਂ 'ਚ ਯੂਪੀ ਬਿਹਾਰ ਦਾ ਬੀਰਜ ਪੰਜਾਬਣਾਂ ਦੀਆਂ ਕੁੱਖਾਂ ਦੇ ਵਿੱਚ ਪਾਇਆ ਜਾਂਦਾ ਵਾ। ਲੱਖਾਂ ਸੱਥਰ ਵਿਛੇ ਨੇ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ, ਤੇ ਅੱਜ ਵੀ ਸਾਡੀ ਨੌਜਵਾਨੀ ਇਹ ਨਹੀਂ ਪਤਾ ਹੈਗਾ, ਪਹਿਲਾਂ ਅਠਾਰਾਂ, ਪਹਿਲਾਂ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਦੀ ਨੌਜਵਾਨੀ ਨੂੰ ਚਿੱਟਾ ਖਾਂਦੀ ਸੀਗੀ, ਤੇ ਹੁਣ ਇਸ ਟਾਈਮ ਚੌਦਾਂ ਸਾਲ, ਸੋਲਾਂ ਸਾਲ ਦਿਆਂ ਨੂੰ ਚਿੱਟਾ ਚਿੱਟਾ ਚਿੱਟੇ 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 ਦੇ ਕਾਰਨ ਨੌਜਵਾਨੀ ਮਰ ਰਹੀ ਹੈ। ਇਹਦੇ ਕਰਕੇ ਪਰਮਾਤਮਾ, ਇਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇਹੀ ਤੁਹਾਡੇ ਕੋਲ ਬੇਨਤੀ ਕਰਨੀ ਚਾਹੁੰਦੇ ਆ। ਇੱਕ ਤਾਂ ਜੇਕਰ ਇਹ ਬੇਨਤੀ ਕਰਦੇ ਆ ਵੀ ਪੰਜਾਬ 'ਚ ਅਫੀਮ ਡੋਡੇ ਲਾਗੂ ਹੋ ਜਾਣ, ਜਿਵੇਂ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਲਾਗੂ ਨੇ, ਸਾਡੇ ਲੱਖਾਂ ਬੰਦਿਆਂ ਦੇ ਡੋਡਿਆਂ ਦੇ ਕਾਰਡ ਬਣ ਜਾਣ, ਬੇਬੀ ਟਿਊਬ ਸੈਂਟਰਾਂ ਨੂੰ ਠੱਲ ਪਊਗੀ, ਲੁੱਟਾਂ ਖੋਹਾਂ ਘਟ ਜਾਣਗੀਆਂ, ਤਲਾਕਾਂ ਦੀ ਗਿਣਤੀ ਤੇ ਰੋਕ ਲੱਗੂਗੀ, ਜੇਲ੍ਹਾਂ ਖਾਲੀ ਹੋ ਜਾਣਗੀਆਂ, ਸਾਡਾ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋ ਜਾਊਗਾ। ਤੇ ਲੀਡਰਾਂ ਨੂੰ ਤਾਂ ਅਸੀਂ ਕਹਿਣਾ ਨਹੀਂ ਹੈਗਾ, ਕਿਸਾਨ ਲੀਡਰਾਂ ਨੂੰ, ਕਿਉਂਕਿ ਇਹ ਤਾਂ ਸਾਡੇ ਗੁਰੂ ਨੂੰ ਵਧਾਵਾ ਦੇ ਚੁੱਕੇ ਨੇ। ਤੇ ਅਸੀਂ ਤਾਂ ਹੁਣ ਇਹੀ ਕਵਾਂਗੇ ਵੀ ਹੇ ਪਰਮਪਿਤਾ ਪਰਮਾਤਮਾ ਕਿਰਪਾ ਕਰ, ਅੱਜ ਲੰਗਾਹ ਦਾ ਮੁੰਡਾ ਚਿੱਟਾ ਪੀਣ ਲੱਗਿਆ, ਜਿਹਨੇ ਪੰਜਾਬ ਨੂੰ ਨਸ਼ਿਆਂ ਤੇ ਮੌਤ ਦੀ ਮੰਡੀ ਬਣਾਇਆ, ਉਹਨਾਂ ਦੇ ਪੁੱਤ ਵੀ, ਉਹਨਾਂ ਦੇ ਜਵਾਈ ਵੀ ਇਹ ਚਿੱਟੇ ਨਾਲ, ਚਿੱਟੇ ਦੇ ਘਰਸ ਦੇ ਵਿੱਚ ਆਉਣ, ਉਹਨਾਂ ਨੂੰ ਪਤਾ ਲੱਗੇ ਵੀ ਮਰਨਾ ਕੀ ਹੁੰਦਾ ਵਾ। ਜਦ ਘਰਾਂ ਦੇ ਵਿੱਚ ਚਿੱਟੀਆਂ ਦਰੀਆਂ ਵਿਛਦੀਆਂ ਨੇ, ਉਹਦੇ ਦਰੀਆਂ ਵਿਛਣ ਨਾਲ ਘਰਾਂ 'ਚ ਵਹਿਣ ਪੈਂਦੇ ਨੇ, ਉਹਦੇ ਨਾਲ ਕੀ ਹੁੰਦਾ ਵਾ, ਕਿਵੇਂ ਸਾਡੇ ਨੌ ਸਾਡਾ ਨੌਜਵਾਨ ਪੁੱਤ ਮਰਦਾ, ਕਿਵੇਂ ਉਹਦੇ ਮਾਂ-ਬਾਪ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ। ਹੁਣ ਦੇਖਿਆ ਕੋਈ ਸਾਡਾ ਪੰਜਾਬ ਦੇ ਮੌਕਾ ਪ੍ਰਸਤ ਲੀਡਰ ਕੋਈ ਬੋਲਿਆ ਅਫੀਮ ਡੋਡਿਆਂ ਦੇ ਹੱਕ ਦੇ ਵਿੱਚ? ਰਾਜਾ ਵੜਿੰਗ, ਸਿਮਰਨਜੀਤ ਸਿੰਘ ਮਾਨ, ਬਲਵੰਤ ਸਿੰਘ ਰਾਮੂਵਾਲੀਆ, ਸੁਖਬੀਰ ਬਾਦਲ ਕਾਉਂਦੇ ਸਿਰ ਜਿੰਨੀ ਖਾਂਦੇ ਨੇ। ਮੋਦੀ ਨੂੰ ਜਿਹੜਾ ਪੰਜਾਬ ਵਿਰੋਧੀ ਕਹਿੰਦੇ ਨੇ, ਇੱਕ ਲੱਖ ਬਾਰਾਂ ਹਜ਼ਾਰ ਪਰਮਿਟ ਦੂਜਿਆਂ ਸੂਬਿਆਂ ਨੂੰ ਦਿੱਤਾ। ਜੇ ਸਾਡੇ ਕਿਸਾਨ ਲੀਡਰ ਚਾਹੁੰਦੇ ਤਾਂ ਚਾਲੀ ਤੋਂ ਪੰਜਾਹ ਹਜ਼ਾਰ ਪਰਮਿਟ ਸਾਡੇ ਪੰਜਾਬ ਦੇ ਕਰਜ਼ਾਈ ਕਿਸਾਨਾਂ ਨੂੰ ਮਿਲ ਸਕਦਾ ਸੀ।
ਇਹਦੇ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਕਿਰਪਾ ਕਰੋ, ਜਿਹਨੇ ਪੰਜਾਬ ਨੂੰ ਨਸ਼ਿਆਂ ਦੀ ਮੌਤ ਦੀ ਮੰਡੀ ਬਣਾਇਆ, ਇਹਨਾਂ ਦੇ ਘਰੇ ਵੀ ਸੱਥਰ ਵਿਛਣ ਤੇ ਇਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ, ਕੀ ਅਸੀਂ ਪੰਜਾਬ ਦੇ ਨਾਲ ਧਰੋਹ ਕਮਾਇਆ ਸੀਗਾ, ਕਿਵੇਂ ਪੰਜਾਬ ਨੂੰ ਅਸੀਂ ਨਸ਼ਿਆਂ ਦੀ ਤੇ ਮੌਤ ਦੀ ਮੰਡੀ ਬਣਾਇਆ ਸੀ, ਤਲਾਕਾਂ ਦੀ ਗਿਣਤੀ, ਲੁੱਟਾਂ ਖੋਹਾਂ ਕਿਵੇਂ ਪੰਜਾਬ ਦੇ ਵਿੱਚ ਵਧੀਆਂ। ਤੇ ਇਹੀ ਬੇਨਤੀ ਕਰਨੀ ਚਾਹੁੰਦੇ ਆ, ਨਾਲੇ ਅਫੀਮ ਡੋਡੇ ਖਾਣ ਵਾਲਿਓ, ਤੁਸੀਂ ਅਪਰਾਧੀ ਨਹੀਂ, ਤੁਸੀਂ ਬਿਮਾਰ ਹੋ। ਅੱਗੇ ਆਓ, ਲੋਕ ਸਭਾ ਦੀਆਂ ਚੋਣਾਂ ਨੇ, ਮੋਦੀ ਤੋਂ ਮੰਗ ਕਰਾਂਗੇ ਤਾਂ ਮੋਦੀ ਆਪਣੀ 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 ਲੋੜ ਨੂੰ ਪੂਰਾ ਕਰੂਗਾ। ਉਹ ਅਕਾਲੀ, ਕਾਂਗਰਸ ਤੇ ਹੋਰ ਪਾਰਟੀਆਂ ਵਰਗਾ ਨਹੀਂ ਹੈਗਾ। ਅਸੀਂ ਇੱਕ ਵਾਰ ਮੰਗ ਕਰਕੇ ਤਾਂ ਦੇਖੀਏ ਨਾ।